ਸੋ ਗੱਲਬਾਤ ਕਰਦੇ ਆਂ ਕਿੰਨਰਾਂ ਦੀ। ਕਿੰਨਰ ਜਗ੍ਹਾ ਜਗ੍ਹਾ ਤੇ ਮਿਹਨਤ ਕਰਦੇ ਆ ਰਹੇ ਨੇ, ਕਦੀ ਕਿਹੜੀ ਜਗ੍ਹਾ ਤੇ, ਕਦੀ ਕਿਹੜੀ ਜਗ੍ਹਾ ਤੇ। ਸੋ ਗੱਲਬਾਤ ਕਰਦੇ ਆਂ ਉਹਨਾਂ ਦਾ, ਆਪਾਂ ਪਿਛਲਾ ਟਾਈਮ ਵੀ ਪੁੱਛਦੇ ਆਂ ਕਿ ਤੁਸੀਂ ਕਿੱਦਾਂ ਆਪਣਾ ਘਰ ਦੇਖਦੇ ਹੋ, ਆਪਣਾ ਕਿੱਦਾਂ ਪਰਿਵਾਰ ਦੇਖਦੇ ਹੋ, ਕਿੰਨਾ ਕਮਾਉਂਦੇ ਹੋ, ਕਿੱਦਾਂ ਨਹੀਂ ਕਮਾਉਂਦੇ। ਆਪਾਂ ਗੱਲਬਾਤ ਕਰਦੇ ਆਂ। ਤੇ ਤੁਹਾਡਾ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਫਿਰ ਇਦਾਂ ਹੋਇਆ ਕਿ ਮੈਨੂੰ ਉਹਨਾਂ ਨੇ ਸਾਂਭਿਆ ਨਹੀਂ, ਠੀਕ ਹੈ। ਜਿਨ੍ਹਾਂ ਦੀ ਮੈਂ ਰੋਟੀ ਬਣਾਉਂਦੀ ਸੀਗੀ, ਉਹਨਾਂ ਲਈ ਪੈਸੇ ਸੀਗੇ, ਮੈਂ ਉਧਾਰੇ ਮੰਗੇ ਉਹਨਾਂ ਤੋਂ, ਠੀਕ ਹੈ।
ਅੱਛਾ। ਹੂੰ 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 ਅੱਗੇ ਆ ਜਾਓ, ਅੱਗੇ ਆ ਜਾਓ।
ਉਹਨਾਂ ਨੇ ਦਸ ਹਜ਼ਾਰ ਰੁਪਇਆ ਮੈਨੂੰ ਉਧਾਰਾ ਦਿੱਤਾ, ਅੱਠ ਹਜ਼ਾਰ ਰੁਪਇਆ ਮੈਂ ਘਰੇ ਦਿੱਤਾ।
ਹੂੰ
ਉਹਨਾਂ ਨੇ ਮੈਨੂੰ ਸਿਰਫ ਇੱਕ ਹਫ਼ਤਾ ਰਹਿਣ ਦਿੱਤਾ ਘਰ ਦੇ ਵਿੱਚ।
ਹੂੰ
ਜਦੋਂ ਉਹਨਾਂ ਨੂੰ ਪਤਾ ਕਿ ਪੈਸੇ ਖਤਮ ਹੋ ਗਏ, ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ।
ਹੂੰ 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 ਹੂੰ
ਸਿਆਲੀ ਦਿਨ ਸੀਗੇ, ਸਰਦੀ ਦਾ ਮੌਸਮ ਸੀਗਾ। ਉਹਨਾਂ ਨੇ ਮੈਨੂੰ ਇੱਕ ਕੰਬਲ ਨਹੀਂ ਆਪਾਂ ਲੈਂਦੇ ਪੰਜਾਹ ਵਾਲਾ, ਉਹ ਵੀ ਦਿੱਤਾ ਹੋਇਆ ਸੀਗਾ ਮੇਰੇ ਉੱਤੇ, ਤੇ ਥੋੜ੍ਹੀ ਜਿਹੀ ਜਗ੍ਹਾ ਸਾਡੇ ਬਾਹਰ ਮੂਹਰੇ, ਉੱਥੇ ਮੈਂ ਹੱਥ ਸੇਕਦੀ ਪਈ ਸੀਗੀ।
ਹਾਂਜੀ ਹਾਂਜੀ ਹਾਂਜੀ। ਅੱਛਾ। ਹੂੰ ਹੂੰ
ਫਿਰ ਐਸਾ ਟਾਈਮ ਆਇਆ, ਉਹਨਾਂ ਨੇ ਉਹ ਕੰਬਲ ਵੀ ਖਿੱਚ ਲਿਆ ਮੇਰੇ ਤੋਂ।
ਅੱਛਾ।
ਹਾਂਜੀ, ਮਦਰ ਨੇ ਐਸਾ ਕੀਤਾ, ਕੰਬਲ ਵੀ ਖਿੱਚ ਲਿਆ ਮੇਰੇ ਤੋਂ।
ਫਿਰ ਕਿੰਨਰ ਬਣਨ ਦਾ ਤੁਹਾਨੂੰ ਕਿੱਦਾਂ ਪਿਆ, ਇਹਦੇ ਬਾਰੇ ਦੱਸੋ।
ਮੈਂ ਲੇਕਿਨ ਜੀ ਸ਼ੁਰੂ ਤੋਂ ਕਿੰਨਰ ਸੀਗੀ, ਭੂਆ ਨੇ ਦੱਸਿਆ ਕਿਸੇ ਨੂੰ ਨਹੀਂ ਸੀਗਾ, ਠੀਕ ਹੈ।
ਅੱਛਾ। ਅੱਛਾ।
ਤੇ ਇੱਦਾਂ ਕਰਦੇ ਕਰਾਉਂਦੇ ਜਦੋਂ ਦੂਸਰੀ ਮੰਮੀ ਆ ਗਈ, ਫਿਰ ਉਹਨੇ ਰੌਲਾ ਪਾਇਆ, ਉਹੀ ਟੌਰਚਰ ਕਰਦੀ ਸੀਗੀ।
ਹੂੰ ਹੂੰ
ਫਿਰ ਮਹੰਤਾਂ ਨੂੰ ਪਤਾ ਲੱਗ ਗਿਆ।
ਹੂੰ
ਫਿਰ ਇਸ ਤਰ੍ਹਾਂ ਮੈਂ ਤੁਰੀ ਫਿਰਦੀ ਸੀ ਜੀ, ਕਦੀ ਕਿਤੇ ਕਦੀ ਕਿਤੇ ਮੰਗਦੀ ਫਿਰਦੀ ਸੀ, ਆਪਦਾ ਗੁਜ਼ਾਰਾ ਕਰਦੀ ਫਿਰਦੀ ਸੀ।
ਹੂੰ ਹੂੰ
ਫਿਰ ਸਾਡੇ ਗੁਰੂ ਜਿਹੜੇ ਸੀਮਾ ਅਟਾਰੀ ਵਾਲੇ ਨੇ, ਉਹਨਾਂ ਨੇ ਮੈਨੂੰ ਗਲ ਨਾਲ ਲਾਇਆ।
ਹੂੰ ਹੂੰ ਹੂੰ
ਉਹ ਮੰਮਾ ਹੈ ਮੇਰੀ, ਬਹੁਤ ਜ਼ਿਆਦਾ ਪਿਆਰ ਉਹਨਾਂ ਨਾਲ ਵੀ ਕਰਦੀ ਮੈਂ।
ਹੂੰ
ਉਹਨਾਂ ਨੇ ਬਸ ਸਾਂਭਿਆ ਤੇ ਇੱਥੋਂ ਤੱਕ ਆਈ ਹਾਂ ਮੈਂ। ਅੱਜ ਆਪਦੀ ਰਿਜ਼ਕ ਦੀ ਰੋਟੀ ਖਾਂਦੀ ਪਈ ਹਾਂ।
ਤੁ- ਸਰਕਾਰਾਂ ਨੇ ਤੁਹਾਡੀ ਹੈਲਪ ਕੀਤੀ ਤੁਹਾਡੀ?
ਕੋਈ ਹੈਲਪ ਨਹੀਂ ਹੁੰਦੀ ਪਈ। ਸਰਕਾਰ ਨੂੰ ਤਾਂ ਅਸੀਂ ਅਪੀਲ ਕਰਦੇ ਕਿ ਸਾਡੀ ਵੀ ਕੋਈ ਹੈਲਪ ਹੋਣੀ ਚਾਹੀਦੀ ਹੈ, ਕੋਈ ਪੈਨਸ਼ਨ ਲਗਾਓ ਜਾਂ ਤਾਂ ਕੋਈ ਸਾਨੂੰ ਨੌਕਰੀ ਤੇ ਲਗਾਓ, ਕਿ ਸਾਨੂੰ ਇਸ ਤਰ੍ਹਾਂ ਦਰ ਦਰ ਨਾ ਭਟਕਣਾ ਫਿਰੇ।
ਹੂੰ ਹੂੰ ਹੂੰ
ਬਟ ਸਰਕਾਰ ਆ ਕਿ ਸਾਡੀ ਸੁਣਦੀ ਨਹੀਂ ਹੈ।
ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਆਂ ਕਿੰਨਰਾਂ ਦੀ। ਕਿੰਨਰ ਜਗ੍ਹਾ ਜਗ੍ਹਾ ਤੇ ਮਿਹਨਤ ਕਰਦੇ ਆ ਰਹੇ ਨੇ, ਕਦੀ ਕਿਹੜੀ ਜਗ੍ਹਾ ਤੇ, ਕਦੀ ਕਿਹੜੀ ਜਗ੍ਹਾ ਤੇ। ਸੋ ਗੱਲਬਾਤ ਕਰਦੇ ਆਂ ਉਹਨਾਂ ਦਾ, ਆਪਾਂ ਪਿਛਲਾ ਟਾਈਮ ਵੀ ਪੁੱਛਦੇ ਆਂ ਕਿ ਤੁਸੀਂ ਕਿੱਦਾਂ ਆਪਣਾ ਘਰ ਦੇਖਦੇ ਹੋ, ਆਪਣਾ ਕਿੱਦਾਂ ਪਰਿਵਾਰ ਦੇਖਦੇ ਹੋ, ਕਿੰਨਾ ਕਮਾਉਂਦੇ ਹੋ, ਕਿੱਦਾਂ ਨਹੀਂ ਕਮਾਉਂਦੇ। ਆਪਾਂ ਗੱਲਬਾਤ ਕਰਦੇ ਹਾਂ। ਬਿਲਕੁਲ ਸਾਡੇ ਨਾਲ ਮੈਡਮ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕੀ ਕਹਿਣਾ ਚਾਹੋਗੇ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਸੀਰਤ ਮਹੰਤ ਜੀ।
ਤੁਹਾਨੂੰ ਤੁਹਾਡੇ ਨਾਲ ਇੱਕ ਦੋ ਚਾਰ ਗੱਲਾਂ ਕਰਨੀਆਂ ਤੁਹਾਡੇ ਨਾਲ, ਤੁਸੀਂ ਹੈ ਮੇਰੇ ਚੈਨਲ ਤੇ ਜਵਾਬ ਦਿਓਗੇ ਤੁਸੀਂ?
ਹਾਂਜੀ।
ਅ, ਸੀਰਤ ਜੀ, ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਕਿੰਨਰ ਹੈਗੇ ਹੋ?
ਹਾਂਜੀ।
ਤੇ ਤੁਹਾਡਾ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਘਰ ਦਾ ਗੁਜ਼ਾਰਾ ਦੇਖੋ ਜੀ, ਮੇਰੇ ਨਾਲ ਤਾਂ ਮੰਮੀ ਹੈਗੇ ਸੀਗੇ।
ਅੱਛਾ।
ਬਚਪਨ 'ਚ ਉਹਨਾਂ ਦੀ ਡੈਥ ਹੋ ਗਈ ਸੀ, ਇੱਕ ਸਾਲ ਦੀ ਸੀਗੀ ਮੈਂ, ਤੇ ਪਾਪਾ ਨੇ ਕਰਾ ਲਈ ਦੂਸਰੀ ਮੈਰਿਜ, ਠੀਕ ਹੈ।
ਅੱਛਾ। ਹੂੰ ਅੱਛਾ।
ਭੂਆ ਨੇ ਮੈਨੂੰ ਪਾਲਿਆ ਸੀਗਾ ਅੱਠ ਸਾਲ।
ਹੂੰ
ਭੂਆ ਜੀ ਨੇ ਪਾਲ ਕੇ ਫਿਰ ਮੈਨੂੰ ਪਾਲ ਪਲੋਸ ਕੇ ਇਹਨਾਂ ਪਿੰਡ ਭੇਜਿਆ ਸੀਗਾ ਪਾਪਾ ਦੇ ਕੋਲ।
ਹੂੰ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਹੈਗੀ ਅੰਮ੍ਰਿਤਸਰ ਏਰੀਏ ਦੀ, ਤਰਨ ਤਾਰਨ ਵਾਂ ਪਿੰਡ ਹੈ ਮੇਰਾ, ਉੱਥੋਂ ਦੀ ਰਹਿਣ ਵਾਲੀ, ਸ਼ਹਿਬਾਜ਼ਪੁਰ ਵਾਂ ਪਿੰਡ ਹੈ, ਉੱਥੋਂ ਦੀ ਰਹਿਣ ਵਾਲੀ ਹਾਂ।
ਅੱਛਾ। ਅੱਛਾ। ਹੂੰ
ਅਤੇ ਬਟ ਮੰਮੀ ਨੇ ਜਦੋਂ ਉੱਥੋਂ ਡੈਡੀ ਨੇ ਦੂਸਰਾ ਵਿਆਹ ਕਰਵਾ ਲਿਆ, ਉਹ ਜਿਹੜੀ ਦੂਸਰੀ ਮੰਮੀ ਸੀਗੀ ਉਹ ਨਹੀਂ ਸਮਝਦੀ ਸੀ ਮੈਨੂੰ, ਬੜਾ ਟੌਰਚਰ ਕਰਦੀ ਸੀ, ਬੜੇ ਕੰਮ ਵੀ ਕਰਾਏ, ਮਟਰ ਵੀ ਤੋੜ ਛੱਡੇ, ਜਿਹੜੇ ਪਿੰਡਾਂ 'ਚ ਕੰਮ ਹੁੰਦੇ ਤੁਹਾਨੂੰ ਪਤਾ ਹੀ ਸਾਰੇ, ਉਹ ਸਾਰੇ ਕਰ ਛੱਡੇ ਮੈਂ।
ਅੱਛਾ। ਅੱਛਾ। ਹੂੰ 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 ਬਿਲਕੁਲ।
ਬਟ ਆਖਿਰ 'ਤੇ ਮੇਰਾ ਇਹੋ ਜਿਹਾ ਟਾਈਮ ਵੀ ਆਇਆ, ਮੈਂ ਕਿਤੇ ਰੋਟੀ 'ਤੇ ਵੀ ਲੱਗੀ ਸੀਗੀ, ਰੋਟੀ ਵੀ ਬਣਾਉਂਦੀ ਪਈ ਸੀਗੀ, ਅਤੇ ਇਹੋ ਜਿਹਾ ਟਾਈਮ ਆਇਆ ਕਿ ਮੈਂ ਬਿਮਾਰ ਬਹੁਤ ਜ਼ਿਆਦਾ ਹੋ ਗਈ ਸੀ, ਮੇਰੇ ਲਿਵਰ 'ਚ ਪ੍ਰੋਬਲਮ ਸੀਗੀ, ਮੈਂ ਬਹੁਤ ਜ਼ਿਆਦਾ ਸੁੱਕ ਸੜ ਗਈ ਸੀਗੀ, ਜ਼ਿਆਦਾਤਰ ਕਿ ਮੇਰੇ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ।
ਹੂੰ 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 ਉਹ ਦੇਖ ਸਕਦੇ ਹੋ ਕਿ ਇਸ- ਇਹਨਾਂ ਦਾ ਸੀਰਤ ਮੈਡਮ ਦਾ ਕਿ ਜਿਹੜਾ ਪਰਿਵਾਰ ਹੈਗਾ ਸੀ, ਜਿਹੜੇ ਇਹਨਾਂ ਦੇ ਫਾਦਰ ਮਦਰ ਹੈਗੇ ਸੀ, ਅਮ, ਜਿਹੜੇ ਮਦਰ ਹੈਗੇ ਸੀ ਉਹ ਐਕਸਪਾਇਰ ਹੋ ਗਏ ਸੀ ਤੇ ਇਹਨਾਂ ਦੇ ਫਾਦਰ ਨੇ ਅ, ਦੂਸਰੀ ਮੈਰਿਜ ਕਰਾਈ ਤੇ ਉਹ ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜੇ ਉਹ ਮਦਰ ਦੂਸਰੇ ਮਦਰ ਹੈਗੇ ਸੀ ਉਹ ਇਹਨਾਂ ਦੀ ਪਾਲ ਪੋਸ਼ਣ ਨਹੀਂ ਕਰ ਸਕਦੇ। ਅੱਛਾ, ਫਿਰ ਸੀਰਤ ਜੀ, ਫਿਰ ਕੀ ਹੋਇਆ?
ਫਿਰ ਇੱਦਾਂ ਹੋਇਆ ਕਿ ਮੈਨੂੰ ਉਹਨਾਂ ਨੇ ਸਾਂਭਿਆ ਨਹੀਂ, ਠੀਕ ਹੈ। ਜਿਨ੍ਹਾਂ ਦੀ ਮੈਂ ਰੋਟੀ ਬਣਾਉਂਦੀ ਸੀਗੀ, ਉਹਨਾਂ ਲਈ ਪੈਸੇ ਸੀਗੇ, ਮੈਂ ਉਧਾਰੇ ਮੰਗੇ ਉਹਨਾਂ ਤੋਂ, ਠੀਕ ਹੈ।
ਅੱਛਾ। ਹੂੰ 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 ਥੋੜਾ ਅੱਗੇ ਆ ਜਾਓ, ਅੱਗੇ ਆ।
ਉਹਨਾਂ ਨੇ ਦਸ ਹਜ਼ਾਰ ਰੁਪਈਆ ਮੈਨੂੰ ਉਧਾਰਾ ਦਿੱਤਾ, ਅੱਠ ਹਜ਼ਾਰ ਰੁਪਇਆ ਮੈਂ ਘਰੇ ਦਿੱਤਾ।
ਹੂੰ ਹੂੰ
ਉਹਨਾਂ ਨੇ ਮੈਨੂੰ ਸਿਰਫ ਇੱਕ ਹਫ਼ਤਾ ਰਹਿਣ ਦਿੱਤਾ ਘਰ ਦੇ ਵਿੱਚ।
ਹੂੰ
ਜਦੋਂ ਉਹਨਾਂ ਕੋਲ ਪਤਾ ਕਿ ਪੈਸੇ ਖਤਮ ਹੋ ਗਏ, ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ।
ਹੂੰ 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 ਹੂੰ
ਸਿਆਲੀ ਦਿਨ ਸੀਗੇ, ਸਰਦੀ ਦਾ ਮੌਸਮ ਸੀਗਾ। ਉਹਨਾਂ ਨੇ ਮੈਨੂੰ ਇੱਕ ਕੰਬਲ ਨਹੀਂ ਆਪਾਂ ਲੈਂਦੇ ਪੰਜਾਹ ਵਾਲਾ, ਉਹ ਵੀ ਦਿੱਤਾ ਹੋਇਆ ਸੀਗਾ ਮੇਰੇ ਉੱਤੇ, ਅਤੇ ਥੋੜ੍ਹੀ ਜਿਹੀ ਜਗ੍ਹਾ ਸਾਡੇ ਬਾਹਰ ਮੂਹਰੇ, ਉੱਥੇ ਮੈਂ ਹੱਥ ਸੇਕਦੀ ਪਈ ਸੀਗੀ।
ਹਾਂਜੀ ਹਾਂਜੀ ਹਾਂਜੀ। ਅੱਛਾ। ਹੂੰ ਹੂੰ
ਫਿਰ ਐਸਾ ਟਾਈਮ ਆਇਆ, ਉਹਨਾਂ ਨੇ ਉਹ ਕੰਬਲ ਵੀ ਖਿੱਚ ਲਿਆ ਮੇਰੇ ਤੋਂ।
ਅੱਛਾ।
ਹਾਂਜੀ, ਮਦਰ ਨੇ ਐਸਾ ਕੀਤਾ, ਕੰਬਲ ਵੀ ਖਿੱਚ ਲਿਆ ਮੇਰੇ ਤੋਂ।
ਓਏ ਹੋਏ ਹੋਏ।
ਮੈਨੂੰ ਇੰਨੀ ਖਿੱਚ ਚੜ੍ਹਦੀ।
ਤੇ ਤੁਹਾਡੀ ਤੁਹਾਡੀ ਉਦੋਂ ਕਿੰਨੀ ਉਮਰ ਸੀ ਤੁਹਾਡੀ?
ਮੇਰੀ ਉਦੋਂ ਉਮਰ ਸੀਗੀ ਸਾਰੀ ਬਾਰਾਂ ਸਾਲ ਹੋਣੀ ਹੈ।
ਤੇ ਅੱਜ ਤੁਹਾਡੀ ਕਿੰਨੀ ਉਮਰ ਹੈ?
ਅੱਜ ਵੀਹ ਸਾਲ ਉਮਰ ਹੈ ਮੇਰੀ।
ਯਾਨੀ ਕਿ ਅੱਠ ਸਾਲ ਹੋ ਗਏ।
ਬਹੁਤ ਧੱਕੇ ਖਾਧੇ ਮੈਂ।
ਅੱਛਾ, ਤੇ ਤੁਹਾਨੂੰ ਫਿਰ ਕਿੰਨਰ ਬਣਨ ਦਾ ਤੁਹਾਨੂੰ ਕਿੱਦਾਂ ਪਿਆ, ਇਹਦੇ ਬਾਰੇ ਦੱਸੋ।
ਹਾਂਜੀ। ਮੈਂ ਲੇਕਿਨ ਜੀ ਸ਼ੁਰੂ ਤੋਂ ਕਿੰਨਰ ਸੀਗੀ, ਭੂਆ ਨੇ ਦੱਸਿਆ ਕਿਸੇ ਨੂੰ ਨਹੀਂ ਸੀਗਾ।
ਅੱਛਾ। ਅੱਛਾ।
ਠੀਕ ਹੈ, ਤੇ ਇੱਦਾਂ ਕਰਦੇ ਕਰਾਉਂਦੇ ਜਦੋਂ ਦੂਸਰੀ ਮੰਮੀ ਆ ਗਈ, ਫਿਰ ਉਹਨੇ ਰੌਲਾ ਪਾਇਆ, ਉਹੀ ਟੌਰਚਰ ਕਰਦੀ ਸੀਗੀ।
ਹੂੰ ਹੂੰ
ਫਿਰ ਮਹੰਤਾਂ ਨੂੰ ਪਤਾ ਲੱਗ ਗਿਆ।
ਹੂੰ
ਫਿਰ ਇਸ ਤਰ੍ਹਾਂ ਮੈਂ ਤੁਰੀ ਫਿਰਦੀ ਸੀ ਜੀ, ਕਦੀ ਕਿਤੇ ਕਦੀ ਕਿਤੇ ਮੰਗਦੀ ਫਿਰਦੀ ਸੀ, ਆਪਦਾ ਗੁਜ਼ਾਰਾ ਕਰਦੀ ਫਿਰਦੀ ਸੀ।
ਹੂੰ ਹੂੰ
ਫਿਰ ਸਾਡੇ ਗੁਰੂ ਜਿਹੜੇ ਸੀਮਾ ਅਟਾਰੀ ਵਾਲੇ ਨੇ, ਉਹਨਾਂ ਨੇ ਮੈਨੂੰ ਗਲ ਨਾਲ ਲਾਇਆ।
ਹੂੰ ਹੂੰ ਹੂੰ
ਉਹ ਮੰਮਾ ਹੈ ਮੇਰੀ, ਬਹੁਤ ਜ਼ਿਆਦਾ ਪਿਆਰ ਉਹਨਾਂ ਨਾਲ ਵੀ ਕਰਦੀ ਮੈਂ।
ਹੂੰ
ਉਹਨਾਂ ਨੇ ਬਸ ਸਾਂਭਿਆ ਤੇ ਇੱਥੋਂ ਤੱਕ ਆਈ ਹਾਂ ਮੈਂ। ਅੱਜ ਆਪਦੀ ਰਿਜ਼ਕ ਦੀ ਰੋਟੀ ਖਾਂਦੀ ਪਈ ਹਾਂ ਉਹਨਾਂ ਦਾ।
ਹੂੰ। ਅੱਜ ਤੁਸੀਂ ਅੱਜ ਤੁਸੀਂ ਸੰ- ਅ, ਸੰਤੁਸ਼ਟ ਹੋ ਤੁਸੀਂ ਆਪਣੇ ਹੈ ਗੁਰੂ ਜੀ ਦੇ ਨਾਲ?
ਹਾਂਜੀ, ਗੁਰੂ ਜੀ ਨਾਲ ਬਹੁਤ ਜ਼ਿਆਦਾ ਸੰਤੁਸ਼ਟ ਆ ਕਿ ਜਿਨ੍ਹਾਂ ਨੇ ਮੈਨੂੰ ਗਲ ਨਾਲ ਲਾਇਆ, ਰਿਜ਼ਕ ਦੀ ਰੋਟੀ ਦਿੱਤੀ ਅੱਜ ਮੈਨੂੰ।
ਹੂੰ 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 ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿੱਦਾਂ ਤੁਸੀਂ ਮਿਹਨਤ ਕਰਦੇ ਆ ਰਹੇ ਹੋ, ਹਰੇਕ ਅ, ਆਪਣਾ ਰੈੱਡ ਲਾਈਟ ਤੇ ਖੜੇ ਹੁੰਦੇ ਹੋ, ਹਰੇਕ ਕੋਲ ਇੱਦਾਂ ਤੁਸੀਂ ਕਰ ਅ, ਮੰਗਦੇ ਹੈਗੇ ਹੋ, ਤੇ ਤੁਹਾਨੂੰ ਮਾੜਾ ਮੋਟਾ ਫੀਲ ਤਾਂ ਨਹੀਂ ਹੁੰਦਾ ਤੁਹਾਨੂੰ?
ਅੱਜ ਮੈਂ ਵਧੀਆ ਜਿੰਦੀ ਜਾਗਦੀ ਪਈ ਹਾਂ ਆਪਦਾ। ਫੀਲ ਬਹੁਤ ਜ਼ਿਆਦਾ ਹੁੰਦਾ ਸਾਨੂੰ, ਕਿਉਂਕਿ ਬੱਤਿਆਂ ਦੇ ਮੰਗਣਾ ਕੋਈ ਸੌਖਾ ਨਹੀਂ ਹੁੰਦਾ, ਠੀਕ ਹੈ ਨਾ।
ਹਾਂਜੀ ਹਾਂਜੀ।
ਦਸ ਦਸ ਰੁਪਏ ਮੰਗਦੇ ਹੋ, ਕੋਈ ਦਿੰਦਾ, ਕੋਈ ਨਹੀਂ ਵੀ ਦਿੰਦਾ।
ਕੋਈ ਕੋਈ ਲੋਕ ਇਦਾਂ ਦੇ ਵੀ ਹੁੰਦੇ ਆ, ਚਲੋ ਚਲੋ ਦਫਾ ਹੋ ਇੱਦਾਂ ਕਹਿੰਦਾ ਹਨਾ।
ਦਫਾ ਛੱਤੀ ਗੱਲਾਂ ਕਰਦੇ ਨੇ ਸਾਨੂੰ, ਬਟ ਇਹ ਆ ਕਿ ਇਹਨਾਂ ਨੂੰ ਨਹੀਂ ਚਾਹੀਦਾ ਇਹੋ ਜਿਹਾ ਕਿ ਸਾਡੇ ਨਾਲ ਨਾ ਭੇਦਭਾਵ ਕਰਨ ਇਹੋ ਜਿਹਾ।
ਹਾਂ। ਹੂੰ।
ਅੱਜ ਤਾਂ ਅੱਗੇ ਰੱਬ ਦੇ ਮਾਰੇ ਹੋਏ ਤੇ ਜੱਗ ਦੇ ਮਾਰੇ ਹੋਏ ਆ।
ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਇਹ ਇੱਕ ਰੱਬ ਦਾ ਰੂਪ ਹੈਗਾ ਵਾ, ਇਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈਗਾ, ਪਰ ਕਿਤੇ ਨਾ ਕਿਤੇ ਜਾ ਕੇ ਇਹਨਾਂ ਦਾ ਆਸ਼ੀਰਵਾਦ ਵੀ ਬਹੁਤ ਵੱਡਾ ਹੁੰਦਾ ਹੈਗਾ ਵਾ ਤੇ ਆਸ਼ੀਰਵਾਦ ਕਿਤੇ ਨਾ ਕਿਤੇ ਜਾ ਕੇ ਲੱਗ ਜਾਂਦਾ ਹੁੰਦਾ। ਅੱਛਾ, ਫਿਰ ਅ, ਆਪਣਾ ਸਿਮਰਨ ਜੀ।
ਹਾਂਜੀ, ਫਿਰ ਬਸ ਇੱਥੋਂ ਤੱਕ ਮੈਂ ਆ ਗਈ। ਅੱਜ ਆਪਦੀ ਵਧੀਆ ਰੋਟੀ ਖਾਂਦੀ ਪਈ, ਉਹਨਾਂ ਦਾ ਸ਼ੁਕਰੀਆ ਅਦਾ ਕਰਦੀ ਹਾਂ ਮਾਲਕ ਦਾ, ਜਿਹਨੇ ਮੈਨੂੰ ਗਲ ਨਾਲ ਲਾਇਆ, ਤਾਂ ਅੱਜ ਤੱਕ ਮੈਂ ਇੱਥੋਂ ਤੱਕ ਰਿਜ਼ਕ ਦੀ ਰੋਟੀ ਖਾਂਦੀ ਪਈ ਹਾਂ।
ਹਾਂ। ਤੇ ਸਿਮਰਨ ਜੀ, ਇੱਕ ਮੈਨੂੰ ਹੋਰ ਗੱਲ ਸ- ਅ, ਦੱਸੋ, ਕਿੰਨਾ ਕਮਾ ਲੈਂਦੇ ਤੁਸੀਂ?
ਮੈਂ ਰੋਜ਼ ਦਾ ਦੋ ਹਜ਼ਾਰ ਕਮਾ ਲੈਂਦੀ ਹਾਂ, ਜ਼ਿਆਦਾ ਨਹੀਂ।
ਅੱਛਾ, ਦੋ ਹਜ਼ਾਰ ਕਮਾ ਲੈਂਦੇ ਹੋ।
ਹਾਂਜੀ। ਦੋ
ਤੇ ਫਿਰ ਤੁਸੀਂ ਦੋ ਹਜ਼ਾਰ ਕਮਾਉਣ ਤੋਂ ਬਾਅਦ ਤੁਸੀਂ ਆਪਣੇ ਗੁਰੂ ਨੂੰ ਵੀ ਤੁਸੀਂ ਦਿੰਦੇ ਹੋ ਤੁਸੀਂ?
ਹਾਂਜੀ, ਗੁਰੂ ਨੂੰ ਵਿੱਚੋਂ ਦਿੰਦੀ ਹਾਂ, ਬਟ ਜਿਹੜਾ ਰੋਟੀ ਦਾ ਖਰਚਾ ਉਹ ਵੀ ਹੁੰਦਾ ਸਾਡੇ। ਅਸੀਂ ਰੈਂਟ 'ਤੇ ਰਹਿੰਦੀਆਂ ਵਾਂ, ਰੈਂਟ ਦਾ ਖਰਚਾ ਵੀ ਹੁੰਦਾ ਸਾਡਾ।
ਹਾਂ। ਹੂੰ। ਤੇ ਤੁਹਾਡੇ ਹੋਰ ਵੀ ਤੁਹਾਡੇ ਨਾਲ ਹ- ਹੋਰ ਕਿੰਨਾ ਜਾਂ ਤੁਸੀਂ ਦੋਨੇ ਜਾਣੇ ਹੋ?
ਨਹੀਂ, ਸਾਡੇ ਨਾਲ ਬਹੁਤ ਜ਼ਿਆਦਾ ਕਿੰਨਰ ਆ, ਪੰਜ ਛੇ ਕਿੰਨਰ, ਦੋ ਬਾਹਰ ਮੰਗਦੀਆਂ ਪਈਆਂ, ਦੋ ਅਸੀਂ ਆ, ਹੋਰ ਵੀ ਕਿੰਨਰ ਨੇ ਜਿਹੜੇ ਘਰੇ ਗਏ ਨੇ ਹਲੇ।
ਹੂੰ। ਤੇ ਤੁਹਾਡਾ ਇੱਕ ਗਰੁੱਪ ਬਣਿਆ ਹੋਇਆ ਜਾਂ ਕਿੱਦਾਂ, ਜਾਣੀ ਕਿ ਕਿ- ਕਿੱਦਾਂ ਕਰਕੇ ਚੱਲਦੇ ਹੋ ਤੁਸੀਂ?
ਇਹ ਸਾਡੇ ਜੀ ਇਲਾਕੇ ਵੰਡੇ ਹੁੰਦੇ ਨੇ, ਇਲਾਕੇ ਦੇ ਹਿਸਾਬ ਨਾਲ ਸਾਰੇ ਚੱਲਦੇ ਨੇ।
ਹੂੰ
ਜਿਸ ਤਰ੍ਹਾਂ ਮਾਝੇ ਦਾ ਇਲਾਕਾ, ਦੁਆਬੇ ਦਾ ਇਲਾਕਾ ਹੋ ਗਿਆ ਅਤੇ ਅੰਮ੍ਰਿਤਸਰ ਦਾ ਇਲਾਕਾ ਅਲੱਗ ਹੈ, ਇੱਧਰ ਲੁਧਿਆਣੇ ਦਾ ਇਲਾਕਾ ਅਲੱਗ ਹੈ।
ਹੂੰ ਹੂੰ ਹੂੰ
ਸਾਰਿਆਂ ਦੇ ਅਲੱਗ ਅਲੱਗ ਇਲਾਕੇ ਨੇ, ਇਲਾਕੇ ਵੰਡੇ ਹੋਏ ਨੇ।
ਹੂੰ
ਜਿਹੜੇ ਗੁਰੂਆਂ 'ਚ ਵੰਡੇ ਹੋਏ ਨੇ, ਉਹਨਾਂ 'ਚ ਕੋਈ ਨਹੀਂ ਵੜਦਾ ਸਾਡੇ 'ਚੋਂ।
ਹੂੰ ਹੂੰ।
ਬਸ ਇਹ ਬੱਤੀਆਂ 'ਤੇ ਮੰਗਦੇ, ਅਸੀਂ ਆਪਦਾ ਗੁਜ਼ਾਰਾ ਕਰਦੇ ਹਾਂ।
ਅ, ਆਪਣਾ ਅ, ਜਿਹਨਾਂ ਮੈਨੂੰ ਇੱਕ ਗੱਲ ਦੱਸੋ, ਜਿਵੇਂ ਹੁਣ ਰੈੱਡ ਲਾਈਟ ਜਿਵੇਂ ਮੰਨ ਲਓ ਬੰਦ ਹੋ ਜਾਂਦੀ ਹੈ ਤੇ ਰੈੱਡ ਲਾਈਟ ਜਦੋਂ ਕ੍ਰੋਸਿੰਗ ਚੱਲਣੀ ਸ਼ੁਰੂ ਹੋ ਜਾਂਦੀ ਹੈ, ਫਿਰ ਉਦੋਂ ਤੁਹਾਡਾ ਕੀ ਹੁੰ- ਹੁੰਦਾ?
ਹਾਂਜੀ। ਉਦੋਂ ਜੀ ਸਾਡੇ ਦਿਲ 'ਤੇ ਬਹੁਤ ਜ਼ਿਆਦਾ ਫੀਲ ਹੁੰਦੀ ਹੈ, ਮਤਲਬ ਦੁੱਖ ਫੀਲ ਹੁੰਦਾ ਸਾਨੂੰ, ਤਾਂ ਉਦੋਂ ਸਾਡੇ ਤੋਂ ਫਿਰ ਕੰਮ ਵੀ ਨਹੀਂ ਹੁੰਦਾ, ਅਸੀਂ ਜਾ ਕੇ ਰੂਮ 'ਚ ਬਹਿ ਜਾਂਦੀਆਂ।
ਹੂੰ ਹੂੰ। ਤੇ ਅੱਜ ਅੱਜ ਤੁਸੀਂ ਅ, ਇਹ ਤੁਹਾਨੂੰ ਤਾਂ ਰੈੱਡ ਲਾਈਟ ਦੇ ਉੱਤੇ ਖੜਾ ਹੋਣਾ ਚਾਹੀਦਾ, ਤੁਸੀਂ ਅੱਜ ਇੱਥੇ ਅ, ਬਗੀਚੇ ਦੇ ਵਿੱਚ ਹੈਗੇ ਹੋ ਤੁਸੀਂ ਇੱਥੇ।
ਉਦੋਂ ਪੈਸੇ ਅਸੀਂ ਮੱਥਾ ਟੇਕਣ ਆਏ ਸੀਗੇ, ਬਾਬਾ ਜੀ ਦੀ ਜਗ੍ਹਾ ਇੱਥੇ ਬਾਬਾ ਖੇਤਰਪਾਲ ਜੀ ਦੀ, ਉੱਥੇ ਮੱਥਾ ਟੇਕਣ ਆਏ ਕਿਉਂਕਿ ਕੰਮ ਨਹੀਂ ਸੀ ਚੱਲਦਾ ਪਿਆ ਸਾਡਾ।
ਅੱਛਾ।
ਫਿਰ ਮੈਂ ਇਹਨੂੰ ਕਿਹਾ ਕਿ ਗੁਰੂ ਭਾਈ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ। ਕਹਿੰਦੇ ਚਲੋ ਦੀਦੀ ਆਪਾਂ ਮੱਥਾ ਟੇਕ ਆਉਂਦੇ ਹਾਂ। ਫਿਰ ਮੱਥਾ ਟੇਕਦੇ ਪਏ ਸੀ ਅਤੇ ਘੁੰਮਦੇ ਪਏ ਸੀ, ਇੰਨੇ ਵਿੱਚ ਤੁਸੀਂ ਆ ਗਏ ਫਿਰ।
ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਰੈੱਡ ਲਾਈਟ ਦੇ ਉੱਤੇ ਅਸੀਂ ਕਿਸ ਟਾਈਮ ਸਾਨੂੰ ਮੰਦਾ ਵੀ ਪੈ ਜਾਂਦਾ ਹੈਗਾ ਵਾ, ਅਸੀਂ ਦੋ ਹਜ਼ਾਰ ਰੁਪਈਆ ਵੀ ਕਮਾ ਲੈਂਦੇ ਆ, ਪਰ ਕਿਤੇ ਨਾ ਕਿਤੇ ਜਾ ਕੇ ਰੈੱਡ ਲਾਈਟ ਦੇ ਉੱਤੇ ਉੱਥੇ ਲਾਈਟ ਵੀ ਨਹੀਂ ਕਿਸ ਟਾਈਮ ਚੱਲਦੀ ਹੈਗੀ ਹੈ, ਫਿਰ ਸਾਡਾ ਬੁਰਾ ਬੁਰਾ ਹਾਲ ਹੁੰਦਾ, ਅਸੀਂ ਫਿਰ ਉਸ ਟਾਈਮ ਕਮਾ ਵੀ ਨਹੀਂ ਸਕਦੇ। ਸੋ ਅੱਜ ਇੱਥੇ ਬਗੀਚੇ ਦੇ ਵਿੱਚ ਗੁਰੂਆਂ ਫਕੀਰਾਂ ਦੇ ਇੱਥੇ ਮੱਥਾ ਟੇਕਣ ਆਏ ਸੀ ਕਿ ਪ੍ਰਮਾਤਮਾ ਸਾਡਾ ਕੁਝ ਦੇਖ, ਸਾਡਾ ਸੋਚ, ਅਸੀਂ ਅੱਜ ਸਵੇਰ ਦੇ ਵਿਹਲੇ ਬੈਠੇ ਹਾਂ। ਅੱਛਾ, ਫੇਰ ਜੀ?
ਫਿਰ ਜੇ ਹੁਣ ਅਸੀਂ ਕੰਮ ਤੇ ਜਾਵਾਂਗੇ, ਜੇ ਦੋ ਪੈਸੇ ਹੋਣਗੇ ਠੀਕ ਆ, ਨਹੀਂ ਤੇ ਫਿਰ ਆਪਦੇ ਰੂਮ 'ਚ ਜਾਵਾਂਗੇ।
ਹੂੰ
ਹਾਂਜੀ, ਬਾਕੀ ਘੁੰਮ ਫਿਰ ਲਿਆ ਵਾ।
ਲੱਗ ਸਰਕਾਰਾਂ ਨੇ ਤੁਹਾਡੀ ਹੈਲਪ ਕੀਤੀ ਤੁਹਾਡੀ?
ਕੋਈ ਹੈਲਪ ਨਹੀਂ ਹੁੰਦੀ ਪਈ। ਸਰਕਾਰ ਨੂੰ ਤਾਂ ਅਸੀਂ ਅਪੀਲ ਕਰਦੇ ਕਿ ਸਾਡੀ ਵੀ ਕੋਈ ਹੈਲਪ ਹੋਣੀ ਚਾਹੀਦੀ ਹੈ, ਕੋਈ ਪੈਨਸ਼ਨ ਲਗਾਓ ਜਾਂ ਤਾਂ ਕੋਈ ਸਾਨੂੰ ਨੌਕਰੀ 'ਤੇ ਲਗਾਓ ਵੀ ਸਾਨੂੰ ਇਸ ਤਰ੍ਹਾਂ ਦਰ ਦਰ ਨਾ ਭਟਕਣਾ ਫਿਰੇ।
ਹੂੰ ਹੂੰ ਹੂੰ
ਬਟ ਸਰਕਾਰ ਆ ਕਿ ਸਾਡੀ ਸੁਣਦੀ ਨਹੀਂ ਹੈ।
ਹੂੰ
ਮੈਂ ਅਪੀਲ ਕਰਦੀ ਉਹਨਾਂ ਕਿ ਸਾਡੀ ਵੀ ਸੁਣੋ, ਜਿਵੇਂ ਸਾਰਿਆਂ ਦੀ ਸੁਣਦੇ ਹੋ ਸਾਡੀ ਵੀ ਸੁਣੋ।
ਹੂੰ
ਸਾਡਾ ਵੀ ਰਾਸ਼ਨ ਹੋਣਾ ਚਾਹੀਦਾ, ਕੋਈ ਡੇਰਾ ਹੋਣਾ ਚਾਹੀਦਾ ਸਾਡੇ ਵੀ ਰਹਿਣ ਦੇ ਲਈ, ਵਧੀਆ ਰਹਿਣ ਸਹਿਣ ਹੋਵੇ ਸਾਡਾ ਵੀ।
ਹੂੰ
ਮੈਂ ਤਾਂ ਸਰਕਾਰ ਨੂੰ ਇਹ ਅਪੀਲ ਕਰਾਂਗੀ, ਸਾਰਿਆਂ ਦੀ ਪੈਨਸ਼ਨ ਲਗਵਾਓ ਜਾਂ ਤਾਂ ਨੌਕਰੀਆਂ 'ਤੇ ਲਵਾਓ ਕਿਤੇ। ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਬਹੁਤ ਚੰਗੀ ਗੱਲ ਹੈਗੀ ਹੈ, ਇਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈਗਾ ਵਾ। ਕਿਤੇ ਨਾ ਕਿਤੇ ਜਾ ਕੇ ਇਹਨਾਂ ਦਾ ਆਸ਼ੀਰਵਾਦ ਜਿਹੜਾ ਹੁੰਦਾ ਬਹੁਤ ਵੱਡਾ ਆਸ਼ੀਰਵਾਦ ਹੁੰਦਾ ਮਾਂ ਪਿਓ ਦਾ। ਜਿਵੇਂ ਹੈ ਮਾਂ ਪਿਓ ਦਾ ਆਸ਼ੀਰਵਾਦ ਹੁੰਦਾ ਨਾ, ਉਦਾਂ ਹੀ ਇਹਨਾਂ ਦਾ ਆਸ਼ੀਰਵਾਦ ਹੁੰਦਾ। ਤੇ ਆਪਾਂ ਦੋ ਲਫ਼ਜ਼ ਇਹਨਾਂ ਇਹਨਾਂ ਦੇ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਬੇਬੀ ਨਾ।
ਬੇਬੀ ਜੀ, ਤੁਸੀਂ ਮੈਨੂੰ ਇਹ ਤੁਸੀਂ ਵੀ ਇਹਨਾਂ ਨਾਲ ਹੁੰਦੇ ਹੋ?
ਹਾਂਜੀ ਹਾਂਜੀ, ਇਹਨਾਂ ਦੇ ਨਾਲ ਹੀ।
ਤੇ ਇਹਨਾਂ ਨਾਲ ਹੋ ਤੇ ਫਿਰ ਤੁਸੀਂ ਕਿੰਨਾ ਕਮਾ ਲੈਂਦੇ ਹੋ?
ਅਸੀਂ ਵੀ ਸੇਮ ਹੀ ਕਮਾਣੇ ਆ ਜੀ, ਦੋ ਹਜ਼ਾਰ।
ਸੇਮ ਕਮਾ ਲੈਂਦੇ ਹੋ।
ਹਾਂਜੀ।
ਲੱਗਦਾ ਨਹੀਂ ਹੈ ਕਿ ਆਪਣਾ ਤੁਸੀਂ ਇਹ ਜਗ੍ਹਾ ਜਗ੍ਹਾ ਜਾਂਦੇ ਹੋ, ਤੁਹਾਨੂੰ ਸ਼ਰਮ ਸ਼ਰਮ
ਫੀਲ ਤਾਂ ਹੁੰਦਾ ਹੀ ਹੈ ਜਦੋਂ ਅਸੀਂ ਗੱਡੀਆਂ ਦੇ ਅੱਗੇ ਜਾਂਦੇ ਹਾਂ ਨਾ, ਮਾੜਾ ਚੰਗਾ ਬੋਲਦੇ, ਗਲਤ ਗਲਤ ਲਫ਼ਜ਼ ਕਹਿੰਦੇ ਸਾਨੂੰ ਵਾਸ, ਫਿਰ ਤੁਹਾਨੂੰ ਪਤਾ ਚੰਗਾ ਨਹੀਂ ਲੱਗਦਾ ਅੱਜ ਕੱਲ੍ਹ ਤੁਹਾਨੂੰ ਮਾੜਾ ਚੰਗਾ ਕਹਿਣਾ ਸਾਨੂੰ।
ਹਾਂ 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 ਹਾਂ, ਦਿਲ ਤੇ ਵੀ ਕਿਸ ਟਾਈਮ ਹੈ ਤੇ ਸੱਟ ਲੱਗਦੀ ਹੈ ਕਿ ਅੱਜ ਸਾਨੂੰ ਰੈੱਡ ਲਾਈਟ ਦੇ ਉੱਤੇ ਆ ਕੇ ਖੜਨਾ ਪੈ ਗਿਆ ਤੇ ਅੱਜ ਸਾਨੂੰ ਮੰਗਣ ਦਾ ਆਦਤ ਪੈ ਗਈ ਹੈ, ਤੇ ਸਾਹਮਣੇ ਵਾਲਾ ਬੰਦਾ ਸਾਨੂੰ ਆ ਕੇ ਕਹਿੰਦਾ ਚਲੋ ਚਲੋ ਚਲੋ,
ਹਾਂਜੀ ਹਾਂਜੀ, ਹੁੰਦਾ ਵਾ। ਹਾਂਜੀ ਹਾਂਜੀ, ਬਹੁਤ ਸੁਣਨਾ ਪੈਂਦਾ ਜੀ ਸਾਨੂੰ ਗਲਤ ਮਲਤ ਗੱਲਾਂ।
ਤੇ ਫਿਰ
ਬਟ ਇਹਨਾਂ ਕੀ ਮੈਂ ਅੱਜ ਕਹਿੰਦੀ ਹਾਂ ਕਿ ਇੰਨੀ ਮੰਮਾ ਦੀ ਯਾਦ ਆਉਂਦੀ ਪਈ ਸੀ, ਮੈਂ ਆਪਦੇ ਗੁਰੂ ਨੂੰ ਯਾਦ ਕਰਦੀ ਪਈ ਸੀ, ਸੀਮਾ ਮੰਮਾ ਅਟਾਰੀ ਵਾਲੇ।
ਹੂੰ
ਬਟ ਚਲੋ ਉਹਨਾਂ ਵੱਲੋਂ ਮੇਰੇ ਵੱਲੋਂ ਵੀ ਕੋਈ ਹੋ ਗਈ ਜਿਹੜੀ ਉਹਨਾਂ ਤੋਂ ਅਣਬਣ, ਉੱਥੋਂ ਆ ਗਈ ਮੈਂ। ਬਟ ਉਹਨਾਂ ਨੂੰ ਬਹੁਤ ਮਿਸ ਕਰਦੀ ਪਈ ਅੱਜ ਮੈਂ ਉਹਨਾਂ ਨੂੰ।
ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਅਗਰ ਮੇਰੇ ਮੰਮੀ ਅਗਰ ਹੁੰਦੇ ਤੇ ਮੈਂ ਮੈਂ ਆਪਣੀ ਮਾਂ ਨੂੰ ਅੱਜ ਵੀ ਯਾਦ ਕਰਦੀ ਪਈ, ਇਹ ਮੇਰੇ ਮੇਰੇ ਮੰਮੀ ਨਹੀਂ ਹੈਗੇ ਪਰ ਅੱਜ ਵੀ ਮੈਂ ਉਹਨਾਂ ਨੂੰ ਇੰਨਾ ਯਾਦ ਕਰਦੀ ਪਈ ਹੈਗੀ ਆ। ਤਾਂ ਦੇਖ ਸਕਦੇ ਹੋ ਕਿ ਆਪਣਾ ਇਹਨਾਂ ਦਾ ਇੱਕ ਭਵਿੱਖ ਦੇਖੋ ਕਿ ਇਹਨਾਂ ਜਿਹੜੀ ਸਰਕਾਰਾਂ ਹੈਗੀਆਂ ਇਹਨਾਂ ਦਾ ਸੋਚਿਆ ਜਾਵੇ, ਇਹਨਾਂ ਦਾ ਇਹ ਵੀ ਇੱਕ ਪਰਿਵਾਰ ਜਿਹੜਾ ਹੈਗਾ ਵਾ ਕਿੰਨਰਾਂ ਦਾ। ਔਰ ਮੈਂ ਤਾਂ ਕਹਿੰਦਾ ਸਾਰਿਆਂ ਨੂੰ ਕਿੰਨਰਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ, ਜਿੱਦਾਂ ਆਪਾਂ ਮਾਪਿਓ ਦਾ ਆਸ਼ੀਰਵਾਦ ਲੈਂਦੇ ਆ। ਔਰ ਇਸ ਤਰ੍ਹਾਂ ਦੀ ਆਪਾਂ ਨਵੀਂ ਨਵੀਂ ਅਪਡੇਟਸ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਚੈਨਲ ਤੇ ਦਿਖਾਉਂਦੇ ਰਵਾਂਗੇ, ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ, ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।